Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਪਿਆਰਿਓ, ਰਾਤ 3 ਵਜੇ ਤੋਂ 3:15 ਦੇ ਵਿਚਕਾਰ ਉੱਠ ਕੇ ਧਿਆਨ ਨਾਲ ਸਿਮਰਨ ਕਰਨਾ, ਜੋ ਇੱਛਾ ਪੂਰੀ ਕਰਾਉਣੀ ਉਸ ਬਾਰੇ ਬੋਲਣਾ ਜ਼ਰੂਰ ਹੈ। ਤੇ ਪਿਆਰਿਓ, ਕੁਝ ਕੁ ਸਮੇਂ ਬਾਅਦ, ਕੁਝ ਸਮਾਂ ਲੰਘਣ ਤੇ ਤੁਹਾਡੀ ਇੱਛਾ ਜਿਹੜੀ ਹੈ ਜ਼ਰੂਰ ਪੂਰੀ ਹੋਵੇਗੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਪਾਵਨ ਬਾਣੀ ਹੈ ਪਿਆਰਿਓ, ਉਹ ਪਾਵਨ ਬਾਣੀ ਬਹੁਤ ਪਵਿੱਤਰ ਬਾਣੀ ਹੈ। ਬੜਾ ਕੁਝ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਪਾਵਨ ਬਾਣੀ ਦੇ ਵਿੱਚੋਂ ਸਾਨੂੰ ਸਿੱਖਣ ਲਈ ਦਿੰਦੇ ਨੇ। ਪਿਆਰਿਓ, ਬਹੁਤ ਕੁਝ ਸਾਨੂੰ ਪਾਤਸ਼ਾਹ ਉਸ ਬਾਣੀ ਦੇ ਵਿੱਚੋਂ ਦਿੰਦੇ ਨੇ। ਤੇ ਆਪਾਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਗੁਰਮੁਖ ਪਿਆਰਿਓ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਬਹੁਤ ਡੂੰਘਾਈ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਦਿੱਤੀਆਂ ਗਈਆਂ ਨੇ। ਪਾਤਸ਼ਾਹ ਨੇ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਦਿੱਤੀਆਂ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਕਿਰਪਾ ਜਿਹੜੀ ਹੈ ਹਰ ਇੱਕ ਤੇ ਵਰਤਦੀ ਹੈ, ਪਰ ਪਹਿਚਾਣਦਾ ਇਹਨੂੰ ਕੋਈ ਕੋਈ ਹੈ। ਪਿਆਰਿਓ, ਉਲਾਂਭੇ ਤਾਂ ਹਰ ਕੋਈ ਚੱਕੀ ਫਿਰਦਾ, ਪਰ ਇਹਨੂੰ ਪਹਿਚਾਨਣਾ ਜਿਹੜਾ ਹੈ ਉਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਸਾਧ ਸੰਗਤ, ਪਾਤਸ਼ਾਹ ਜਿਵੇਂ ਕਹਿੰਦੇ ਨੇ, ਸਹਿਜੇ ਸਿਫਤੀ ਰਤਿਆ ਭੌਜਲ ਉਤਰੇ ਪਾਰ। ਸਹਿਜ ਦੇ ਘਰ ਦੇ ਵਿੱਚ ਆ ਕੇ ਜਦੋਂ ਸਿਫਤ ਦੇ ਵਿੱਚ ਰੰਗਿਆ ਗਿਆ, ਰਤਿਆ ਗਿਆ, ਤਾਂ ਫਿਰ ਵੱਡੇ ਵੱਡੇ ਭੌਜਲ ਜਿਹੜੇ ਨੇ ਉਹ ਪਾਰ ਕਰ ਜਾਂਦਾ ਹੈ। ਇਹ ਮਨੁੱਖ ਵੱਡੇ ਵੱਡੇ ਭੌਜਲ ਤਾਰ ਕਰ ਜਾਂਦਾ ਹੈ, ਵੱਡੇ ਵੱਡੇ ਭਵਜਲ ਜਿਹੜੇ ਨੇ ਉਹ ਤਰੇ ਜਾ ਸਕਦੇ ਨੇ ਜਦੋਂ ਗੁਰੂ ਦੀ ਕਿਰਪਾ ਹੋਵੇ, ਜਦੋਂ ਸਤਿਗੁਰੂ ਦੀ ਰਹਿਮਤ ਹੋਵੇ, ਪਾਤਸ਼ਾਹ ਦੀ ਰਹਿਮਤ ਹੋਵੇ। ਸਾਧ ਸੰਗਤ, ਇਹ ਫਿਰ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੱਲ ਹੋ ਸਕਦੀਆਂ ਨੇ। ਇਸ ਕਰਕੇ ਆਪਾਂ ਇੱਕ ਚੀਜ਼ ਜ਼ਰੂਰ ਸਮਝੀਏ ਸਾਧ ਸੰਗਤ, ਜਿੱਥੇ ਗੁਰੂ ਦੀ ਕਿਰਪਾ ਵਰਤ ਜਾਏ, ਜਿੱਥੇ ਪਾਤਸ਼ਾਹ ਦੀ ਕਿਰਪਾ ਵਰਤ ਜਾਏ, ਤੇ ਪਾਤਸ਼ਾਹ ਕਹਿੰਦੇ ਨੇ, ਕਰ ਕਿਰਪਾ ਪ੍ਰਭ ਭਗਤੀ ਲਾਵਹੁ, ਸੱਚ ਨਾਮ ਅੰਮ੍ਰਿਤ ਪੀਏ ਜੀਉ।
ਗੁਰੂ ਦੀ ਕਿਰਪਾ ਦੁਆਰਾ ਭਗਤੀ ਜਿੱਥੇ ਲੱਗ ਜਾਏ, ਭਗਤੀ ਜਿਹੜੀ ਹੈ ਉਹ ਗੁਰੂ ਆਪ ਬਖਸ਼ਿਸ਼ ਕਰਦਾ ਹੈ। ਸੱਚਾ ਨਾਮ ਅੰਮ੍ਰਿਤ ਪੀਏ ਜੀਓ, ਅੰਮ੍ਰਿਤ ਗੁਰੂ ਕਾ ਨਾਮ ਜਿਹੜਾ ਹੈ, ਜਦੋਂ ਇਸ ਮਨ ਨੂੰ ਲੱਗ ਜਾਏ, ਇਸ ਤਨ ਨੂੰ ਲੱਗ ਜਾਏ, ਤੇ ਫਿਰ ਗੁਰੂ ਦੀ ਕਿਰਪਾ ਜਿਹੜੀ ਹੈ ਉਹ ਜ਼ਰੂਰ ਵਰਤਦੀ ਹੈ। ਗੁਰਮੁਖ ਪਿਆਰਿਓ, ਆਪਾਂ ਇੱਕ ਚੀਜ਼ ਜ਼ਰੂਰ ਸਮਝੀਏ, ਮੰਗ ਹਰ ਕਿਸੇ ਦੀ ਹੁੰਦੀ ਹੈ, ਕੋਈ ਨਾ ਕੋਈ ਮੰਗਾਂ ਬੰਦਾ ਲੈ ਕੇ ਬੈਠਦਾ ਹੈ, ਕੋਈ ਨਾ ਕੋਈ ਮੰਗਾਂ ਜਿਹੜੀਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਤੋਂ ਆਪਾਂ ਮੰਗਦੇ ਹਾਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਆਪਾਂ ਅਨੇਕਾਂ ਪ੍ਰਕਾਰ ਦੀਆਂ ਮੰਗਾਂ ਮੰਗਦੇ ਹਾਂ। ਆਪਾਂ ਇਹ ਵੀ ਪੜ੍ਹਦੇ ਹਾਂ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਪਾਤਸ਼ਾਹ ਅਨੇਕਾਂ ਭੰਡਾਰਿਆਂ ਦੇ ਮਾਲਕ ਨੇ, ਸਤਿਗੁਰੂ ਅਨੇਕਾਂ ਭੰਡਾਰਿਆਂ ਦੇ ਜਿਹੜੇ ਭੰਡਾਰ ਨੇ, ਉਹ ਹਰ ਇੱਕ ਚੀਜ਼ ਜਿਹੜੀ ਹੈ ਉਹ ਦੇਣ ਦੀ ਸਮਰੱਥਾ ਰੱਖਦੇ ਨੇ। ਉਹਦੇ ਭੰਡਾਰੇ ਜਿਹੜੇ ਨੇ ਨਾ ਉਹ ਭਰੇ ਪਏ ਨੇ, ਅਨੇਕਾਂ ਭੰਡਾਰੇ ਨੇ ਉਹਦੇ ਕੋਲ ਮੌਜੂਦ ਨੇ, ਉਹਦੇ ਜਿਹੜੇ ਭੰਡਾਰੇ ਭਰੇ ਪਏ ਨੇ ਸਾਧ ਸੰਗਤ, ਉਹਦੇ ਭੰਡਾਰਿਆਂ ਦੀ ਕੋਈ ਗਿਣਤੀ ਨਹੀਂ ਹੈ। ਇੱਥੋਂ ਤੱਕ ਆਪਾਂ ਇਸ ਚੀਜ਼ ਨੂੰ ਸਮਝ ਲਈਏ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਪਿਆਰਿਓ, ਗੁਰੂ ਪਾਤਸ਼ਾਹ ਨੇ ਇਹ ਵੀ ਕਹਿ ਦਿੱਤਾ ਕਿ ਮਨ ਦਾ ਟਿਕਾ ਜ਼ਰੂਰੀ ਹੈ। ਜਿੱਥੇ ਮਨ ਦਾ ਟਿਕਾ ਬਣ ਗਿਆ, ਉੱਥੇ ਅਸਲੀ ਕਿਰਪਾ ਹੁੰਦੀ ਹੈ। ਪਿਆਰਿਓ, ਇੱਕ ਬੇਨਤੀ ਆਪਾਂ ਕੀਤੀ ਕਿ ਰਾਤ ਨੂੰ ਜਦੋਂ ਅੰਮ੍ਰਿਤ ਵੇਲਾ ਹੁੰਦਾ 12 ਵਜੇ ਤੋਂ ਬਾਅਦ ਜਦੋਂ ਅੰਮ੍ਰਿਤ ਵੇਲਾ ਹੁੰਦਾ, ਸਾਧ ਸੰਗਤ, ਉਸ ਵਕਤ ਕੀ ਕਰਨਾ ਹੈ? ਉਸ ਵਕਤ ਇੱਕ ਵੱਖਰੀ ਕਿਰਪਾ, ਵੱਖਰੀ ਰਹਿਮਤ ਜਿਹੜੀ ਹੈ ਉਹ ਜ਼ਰੂਰ ਚਾਹੀਦੀ ਹੈ। ਗੁਰੂ ਪਾਤਸ਼ਾਹ ਤੋਂ ਕਿਰਪਾ ਕਰਦੇ ਨੇ। ਸਾਧ ਸੰਗਤ, ਰਾਤ ਨੂੰ 3, 3:15 ਵਜੇ ਦਾ ਸਮਾਂ ਹੋਵੇ ਜਾਂ ਉਸ ਤੋਂ ਪਹਿਲਾਂ ਅੱਗੇ ਪਿੱਛੇ ਜੋ ਵੀ, ਪਰ ਇਸ ਤੋਂ ਪਹਿਲਾਂ ਪਹਿਲਾਂ ਹੋਵੇ, 3 ਤੋਂ 4 ਤੋਂ ਪਹਿਲਾਂ ਪਹਿਲਾਂ ਅਸੀਂ ਰਾਤ ਨੂੰ ਉੱਠ ਕੇ ਗੁਰੂ ਦੀ ਯਾਦ ਦੇ ਵਿੱਚ ਜੁੜਨਾ ਹੈ, ਉਹਦਾ ਸਿਮਰਨ ਕਰਨਾ ਹੈ ਕਿ ਪਾਤਸ਼ਾਹ ਜੀ ਕਿਰਪਾ ਕਰੇ, ਉਹ ਤੋਂ ਮੰਗਣਾ ਹੈ। ਸਤਿਗੁਰੂ ਆਪਣੇ ਦਰਬਾਰ ਦੇ ਜਿਹੜੇ ਦਰਵਾਜ਼ੇ ਨੇ ਉਦੋਂ ਖੋਲ੍ਹ ਕੇ ਰੱਖਦੇ ਨੇ, ਉਦੋਂ ਭੰਡਾਰੇ ਭਰਪੂਰ ਹੁੰਦੇ ਨੇ, ਸਭ ਨੂੰ ਵੰਡ ਰਹੇ ਨੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਦੋਂ ਵਡਿਆਈ ਨੂੰ ਵਿਚਾਰਨਾ ਹੈ। ਅੰਮ੍ਰਿਤ ਵੇਲਾ ਸੱਚ ਜਾਣ ਕੇ, ਗੁਰੂ ਦੇ ਨਾਮ ਨੂੰ ਸੱਚ ਜਾਣ ਕੇ, ਆਪਣੇ ਮਨ ਨੂੰ ਸੱਚਾ ਕਰਕੇ ਤੇ ਗੁਰੂ ਦੇ ਦਰ ਤੇ ਆ ਕੇ ਗੁਰੂ ਦੇ ਦਰ ਤੋਂ ਮੰਗੀਂ ਪਿਆਰਿਆ, ਤੇ ਯਾਦ ਰੱਖੀਂ ਤੇਰੀਆਂ ਝੋਲੀਆਂ ਫਿਰ ਗੁਰੂ ਪਾਤਸ਼ਾਹ ਆਪ ਭਰਨਗੇ, ਤੈਨੂੰ ਨਿਰਾਸ਼ ਨਹੀਂ ਮੋੜਨਗੇ। ਗੁਰੂ ਨੇ ਤੈਨੂੰ ਨਿਰਾਸ਼ ਨਹੀਂ ਕਰਨਾ, ਗੁਰੂ ਤੈਨੂੰ ਨਿਰਾਸ਼ ਕਰੇਗਾ ਹੀ ਨਹੀਂ ਪਿਆਰਿਆ। ਜਦੋਂ ਤੂੰ ਗੁਰੂ ਤੋਂ ਆਪਣਾ ਆਪਾ ਜਿਹੜਾ ਹੈ ਕੁਰਬਾਨ ਕਰੇਗਾ, ਮੰਗੇਗਾ ਗੁਰੂ ਤੋਂ, ਸਤਿਗੁਰੂ ਮੈਨੂੰ ਬਖਸ਼ਿਸ਼ ਕਰੋ, ਸਿਮਰਨ ਕਰਿਓ, ਚਾਹੇ 5 ਕੁ ਮਿੰਟ ਹੀ ਸਿਮਰਨ ਕਰ ਲਓ ਮਨ ਜੋੜ ਕੇ। ਤੇ ਸਾਧ ਸੰਗਤ ਫਿਰ ਵੇਖਿਓ, ਆਪਣੇ ਮਨ ਦੀ ਇੱਛਾ ਪੂਰਤੀ ਦੇ ਲਈ ਗੁਰੂ ਨੂੰ ਅਰਦਾਸ ਜ਼ਰੂਰ ਕਰਿਓ। ਸਾਧ ਸੰਗਤ, ਕੁਝ ਕੁ ਦਿਨਾਂ ਵਿੱਚ ਹੀ ਕਿਰਪਾ ਹੋਏਗੀ। ਅਸਲ 'ਚ ਗੁਰੂ ਤੋਂ ਮੰਗਣ ਦਾ ਤਰੀਕਾ ਇਹੋ ਹੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਸਾਰੇ ਸੁੱਤੇ ਪਏ ਹੁੰਦੇ ਨੇ ਪਿਆਰਿਓ, ਉਦੋਂ ਫਿਰ ਗੁਰੂ ਦੇ ਦਰ ਤੋਂ ਅਸੀਂ ਮੰਗੀਏ ਤੇ ਸਤਿਗੁਰੂ ਸਾਨੂੰ ਜ਼ਰੂਰ ਦੇਣਗੇ। ਤੇ ਇਹ ਗੱਲ ਜ਼ਰੂਰ ਯਾਦ ਰੱਖਿਓ ਪਿਆਰਿਓ, ਗੁਰੂ ਦੇ ਦਰ ਤੇ ਫਿਰ ਇੱਕ ਗੱਲ ਜਿਹੜੀ ਹੈ ਜ਼ਰੂਰ ਯਾਦ ਰੱਖਿਓ ਕਿ ਜਿਹੜਾ ਇਸ ਦਰ ਤੇ ਆ ਗਿਆ, ਸੱਚੇ ਮਨ ਨਾਲ ਫਰਿਆਦ ਕਰਦਾ ਹੈ, ਉਹ ਇਸ ਦਰ ਤੋਂ ਝੋਲੀ ਭਰ ਕੇ ਹੀ ਮੁੜਦਾ ਹੈ। ਪਾਤਸ਼ਾਹ ਨੇ ਇਹ ਵੀ ਕਿਹਾ, ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ। ਪਾਤਸ਼ਾਹ ਕਹਿੰਦੇ ਨੇ ਉਹ ਜਿਹੜਾ ਵੱਡਾ ਮਾਲਕ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ। ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ, ਜਾ ਸੱਦੇ ਤਾਂ ਉਠ ਸਿਧਾਸਾ ਹੈ। ਜਿਤਨਾ ਚਿਰ ਉਹ ਮੈਨੂੰ ਤੇਰੇ ਨਾਲ ਰੱਖੇਗਾ, ਮੈਂ ਉਤਨਾ ਚਿਰ ਰਹਿ ਸਕਦਾ, ਜਦੋਂ ਸੱਦੇਗਾ ਤਦੋਂ ਮੈਂ ਉੱਠ ਕੇ ਤੁਰ ਪਵਾਂਗਾ। ਪਿਆਰਿਆ, ਇਹ ਗੱਲ ਯਾਦ ਰੱਖੀਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤ ਕਰਨਗੇ। ਤੇ ਪਿਆਰਿਆ, ਜਦੋਂ ਗੁਰੂ ਦੀ ਕਿਰਪਾ ਹੋਈ, ਜਦੋਂ ਗੁਰੂ ਦੀ ਰਹਿਮਤ ਹੋਈ, ਤੇ ਪਿਆਰਿਆ ਇਹ ਗੱਲ ਯਾਦ ਰੱਖੀਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਦੋਂ ਕਿਰਪਾ ਕਰਦੇ ਨੇ, ਉਦੋਂ ਰਹਿਮਤ ਕਰਦੇ ਨੇ ਜਦੋਂ ਤੇਰੇ ਮਨ ਦੇ ਅੰਦਰਲੇ ਬਲਬਲੇ ਜਿਹੜੇ ਨੇ ਉਹ ਸ਼ਾਂਤ ਹੋ ਗਏ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰੀਏ, ਹਰ ਇੱਕ ਇੱਛਾ ਗੁਰੂ ਨੇ ਪੂਰਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।